ਆਣਗੇ ਇੱਕ ਵਾਰ ਫੇਰ ਪੁੱਛੂੰਗਾ ਜਿਹੜੇ ਜਿਹੜੇ ਦੋਦੇ ਪਿੰਡ ਦੇ ਸੰਦੀਪ ਨੂੰ ਪਿਆਰ ਕਰਦੇ ਤੁਹਾਡੀਆਂ ਤਾੜੀਆਂ ਦੱਸਣਗੀਆਂ ਸਾਡੀ ਖੇਡ ਕੌਡੀ ਦਾ ਸੰਦੀਪ ਬਾਜ ਹੈ ਸਾਡੀ ਖੇਡ ਕੌਡੀ ਦਾ ਉੱਡਣਾ ਬਾਜ ਹੈ ਸੰਦੀਪ ਆ ਪਿਆਰ ਬੜਾ ਔਕਾ ਮਿਲਦਾ ਜੱਟਾ ਦੁਨੀਆ ਤੈਨੂੰ ਬਹੁਤ ਚਾਹੁੰਦੀ ਹੈ ਬਹੁਤ ਪਿਆਰ ਕਰਦੀ ਹੈ ਲੋਕਾਂ ਨੂੰ ਢੀ ਕਿਸੀ ਵੀ ਸੰਦੀਪ ਕਦੋਂ ਗਰਾਊਂਡ ਦੇ ਵਿੱਚ ਆਵੇ ਇਹ ਪਿਆਰ ਕਹਿੰਦੇ ਵਿਰਲੇ-ਵਿਰਲੇ ਖਿਡਾਰੀਆਂ ਨੂੰ ਮਿਲਦਾ ਹੈ ਕਿਉਂਕਿ ਲੋਕਾਂ ਨੂੰ ਪਤਾ ਹੈ ਵੀ ਥੋੜੀ ਸੱਟ ਤੋਂ ਬਾਅਦ ਸੂਰੇ ਵਾਲੇ ਦੇ ਮੇਲੇ ਤੇ ਸੈਮੀਫਾਈਨਲ ਖੇਡਦੇ ਆ ਸੰਦੀਪ ਦੇ ਕਹਿੰਦੇ ਗੂਠੇ ਤੇ ਸੱਟ ਲੱਗੀ ਤੇ ਮਿਹਰ ਕੀਤੀ ਪ੍ਰਮਾਤਮਾ ਨੇ ਤੁਹਾਡਾ ਪਿਆਰ ਰਿਹਾ ਤੇ ਸੰਦੀਪ ਵਾਪਸ ਆ ਗਿਆ ਤੇ ਨਾਲ ਸੰਦੀਪ ਦੋ ਕਰਮ ਚੱਲ ਕੇ ਆਏ ਸੁਣਿਆ ਇਧਰ ਵਿਚਕਾਰ ਨੂੰ ਇੱਕ ਗੱਲ ਮੈਂ ਤੈਨੂੰ ਪੁੱਛਣੀ ਚਾਹੁੰਦਾ ਕੁੱਝ ਮੈਨੂੰ ਤੇ ਪਤਾ ਹੈ ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਲੱਗ ਜਾਊਗਾ ਜਦੋਂ ਵੱਡੇ ਵੱਡੇ ਸਟਾਰਾਂ ਦੀ ਇੰਟਰਵਿਊ ਹੁੰਦੀ ਹੈ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਵੀ ਤੁਹਾਡਾ ਜਹੇਤਾ ਕੌਣ ਹੈ ਬਹੁਤ ਵੱਡੇ ਵੱਡੇ ਸਟਾਰਾਂ ਨੇ ਇੱਕੋ ਨਾਮ ਲਿਆ ਉਹ ਦੋਦੇ ਪਿੰਡ ਦੇ ਸੰਦੀਪ ਦਾ ਨਾਮ ਲਿਆ ਪਰ ਮੈਨੂੰ ਤੇ ਪਤਾ ਹੈ ਵੀ ਇਹਦਾ ਜਹੇਤਾ ਕਿਹੜਾ ਹੈ ਪਰ ਅੱਜ ਇਹਦੇ ਪਿੰਡਾਂ ਦੇ ਲੋਕਾਂ ਦੇ ਵਿੱਚ 40 ਮੁਕਟਿਆਂ ਦੀ ਧਰਤੀ ਉੱਤੇ ਪੁੱਛ ਕੇ ਜਾਣੇ ਆ ਵੀ ਸੰਦੀਪ ਆਪਣੀ ਜ਼ੁਬਾਨ ਤੋਂ ਦੱਸੀ ਸੁਣਿਆ ਵੀ ਤੇਰਾ ਜਹੇਤਾ ਕਿਹੜਾ ਹੈ ਜਹੇਤਾ ਰੇਡਰ ਇਹ ਕਹਿੰਦਾ ਮੇਰਾ ਬੈਸਟ ਜਿਹੜਾ ਹੈ ਬੱਗੇ ਪਿੰਡ ਵਾਲਾ ਦੁੱਲਾ ਇਹ ਕਰ ਤਾੜੀਆਂ ਲਾ ਰੋ ਜ਼ੋਰਦਾਰਾ ਹੁਣ ਜਾਫੀ ਵੀ ਦੱਸ ਕੇ ਚਾਈ ਸੁਣਿਆ ਆਹ ਕਿਆ ਬਾਤ ਐ ਕਹਿੰਦਾ ਜਾਫੀ ਤੇ ਮੇਰਾ ਜਹੇਤਾ ਉਹੀ ਐ ਜਾਫੀ ਤੇ ਮੇਰਾ ਜਹੇਤਾ ਜਿਹਦੀ ਕੋਹਣੀ ਨਾਲ ਜੋੜੀ ਹੇਟਾ ਕਹਿੰਦਾ ਪਿੱਥੋਂ ਵਾਲਾ ਸ਼ੀਰਾ ਮੇਰਾ ਬੈਟ ਫੇਵਰਟ ਜਾਫੀ ਐ ਇਹ ਕਰ ਤਾੜੀਆਂ ਲਾ ਰੋ ਜ਼ੋਰਦਾਰਾ ਅੱਜ ਦੋਦੇ ਪਿੰਡ ਦਾ ਸੰਦੀਪ ਉਡਨਾ ਬਾਜ ਘੋੜੀ ਦਾ ਐ ਕਾਲੀ ਮੁਕਤੀ ਦੀ ਧਰਤੀ ਤੇ ਕਾਲੀ ਮੁਕਤੀਆਂ ਦੀ ਕਹਿੰਦੇ ਧਰਤੀ ਤੇ ਪੁਝਿਆ ਹੋਇਆ ਆਪਾਂ ਜੇਕਰ ਗगन ਨੂੰ ਪੁੱਛੀਏ ਤੇ ਗगन ਨੇ ਕਿਹਾ ਮੇਰੇ ਤੇ ਸੰਦੀਪ ਹੈ ਹਾਂਜੀ ਮਿੱਤਰੋ ਇਸ ਤਰ੍ਹਾਂ ਦੀਆਂ ਇਨਫੋਰਮੇਸ਼ਨ ਲਈ ਜਾਂ ਇਸ ਤਰ੍ਹਾਂ ਦੀ ਕਵਾਡੀ ਵੀਡੀਓਜ਼ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਧੰਨਵਾਦ